ਨਮਸਕਾਰ, ਸਤਿ ਸ੍ਰੀ ਅਕਾਲ। ਮੈਂ ਮਹੰਤ ਬਾਬਾ ਪ੍ਰਗਟ ਦਾਸ। ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਖਾਸ ਕਰਕੇ ਬੱਚਿਆਂ ਦੇ ਲਈ, ਕਿ ਜੋ ਬੱਚੇ ਪਤੰਗ ਚੜ੍ਹਾਉਂਦੇ ਹਨ ਅਤੇ ਕੋਠਿਆਂ 'ਤੇ ਚੜ੍ਹ ਜਾਂਦੇ ਨੇ, ਉਹ ਕਈ ਵਾਰੀ ਗੌਰ ਨਹੀਂ ਕਰਦੇ ਅਤੇ ਬੱਚੇ ਕੋਠਿਆਂ ਤੋਂ, ਛੱਤਾਂ ਤੋਂ ਡਿੱਗ ਜਾਂਦੇ ਹਨ ਅਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਅਤੇ ਕਈਆਂ ਦਾ ਕੁਝ ਟੁੱਟ ਵੀ ਜਾਂਦਾ ਹੈ, ਸਰੀਰ ਦੇ ਵਿੱਚ ਨੁਕਸ ਪੈ ਜਾਂਦਾ ਹੈ। ਅਤੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖਿਆ ਜਾਵੇ। ਅਤੇ ਨਾਲ ਹੀ ਜੋ ਚੈਨਾ ਦੀ ਡੋਰ ਹੈ ਪਤੰਗ ਵਾਲੀ, ਚੈਨਾ ਮੇਡ ਡੋਰ ਪਤੰਗ ਵਾਲੀ ਨਾ ਵਰਤੀ ਜਾਵੇ, ਕਿਉਂਕਿ ਜਿਹੜੀ ਚੈਨਾ ਦੀ ਡੋਰ ਹੈ ਉਸ ਦੇ ਨਾਲ ਬਹੁਤ ਨੁਕਸਾਨ ਹੁੰਦਾ ਹੈ ਅਤੇ ਬਹੁਤ ਲੋਕਾਂ ਦੇ ਗਲ ਵੀ ਵੱਢੇ ਗਏ ਨੇ, ਕਈਆਂ ਦੇ ਐਕਸੀਡੈਂਟ ਵੀ ਉਹਨੇ ਕਰਵਾ ਦਿੱਤੇ ਨੇ। ਅਤੇ ਚੈਨਾ ਮੇਡ ਜਿਹੜੀ ਡੋਰ ਹੈ ਉਹ ਨਾ ਵਰਤੀ ਜਾਵੇ। ਇਹ ਪੁਲਿਸ ਥਾਣਿਆਂ ਵੱਲੋਂ ਵੀ ਬੇਨਤੀ ਨਾਲ ਕੀਤੀ ਗਈ ਹੈ ਅਤੇ ਮੇਰੇ ਕੋਲ ਵੀ ਫੋਨ ਆਇਆ ਸੀਗਾ ਘੱਗੇ ਥਾਣੇ ਦੇ ਵਿੱਚੋਂ ਕਿ ਬਾਬਾ ਜੀ, ਤੁਹਾਡੇ ਨਾਲ ਸੰਗਤ ਕਾਫੀ ਜੁੜੀ ਹੋਈ ਹੈ, ਬੱਚਿਆਂ ਦਾ ਪੂਰਾ ਧਿਆਨ ਰੱਖਣ ਤਾਂ ਕਿ ਬੱਚਿਆਂ ਨੂੰ ਸਮਝਾਉਣ ਕਿ ਪਤੰਗ ਚੜ੍ਹਾਉਣ ਵੇਲੇ ਕੋਠਿਆਂ 'ਤੇ ਨਾ ਚੜ੍ਹਨ ਅਤੇ ਨਾਲ ਹੀ ਚੈਨਾ ਦੀ ਜਿਹੜੀ ਡੋਰ ਹੈ ਪਤੰਗ ਦੀ, ਉਹ ਨਾ ਵਰਤਣ। ਜੇ ਕੋਈ ਵਰਤੇਗਾ ਚੈਨਾ ਮੇਡ ਡੋਰ ਤਾਂ ਉਸ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅਤੇ ਸੰਗਤ ਮੇਰੀ ਬੇਨਤੀ ਨੂੰ ਪ੍ਰਵਾਨ ਕਰੇ। ਬਹੁਤ ਬਹੁਤ ਧੰਨਵਾਦ।